ਸਰ, ਕੀ ਮਾਮਲਾ, ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਸਰ?
ਇਹ ਨਾ ਪਿਛਲੇ ਮਹੀਨੇ ਅਠਾਰਾਂ ਫਰਵਰੀ ਨੂੰ ਰਾਤ ਦੇ ਟਾਈਮ ਨਾ ਸਾਡੇ ਇੱਥੇ ਘਨੌਰ ਦੇ ਵਿੱਚ ਸ਼ਰਮਾ ਕਰਿਆਨਾ ਸਟੋਰ ਹੈ, ਬੜਾ ਫੇਮਸ ਕਰਿਆਨਾ ਸਟੋਰ ਹੈ ਤੇ ਅੱਛੀ ਸੇਲ ਸੁਣੀ ਦੀ ਹੈ ਬਾਜ਼ਾਰ ਦੇ ਅਕੋਰਡਿੰਗ। ਉਹ ਡੇਲੀ ਜਿਵੇਂ ਆਪਦਾ ਸ਼ਾਮ ਨੂੰ ਕਲੋਜ਼ ਕਰਕੇ ਜਾ ਰਹੇ ਸੀ ਦੁਕਾਨ, ਮੀਆਂ ਬੀਬੀ ਸੀਗੇ, ਆਪਦੀ ਐਕਟਿਵਾ ਤੇ ਜਾ ਰਹੇ ਸੀ ਆਪਦੇ ਘਰ ਨੂੰ ਤੇ ਉਹਨਾਂ ਕੋਲੇ ਆਪਦੀ ਜੋ ਵੀ ਦਿਨ ਦੀ ਸੇਲ ਪਰਚੇਸ ਸੀ ਉਹ ਸੀ।
ਹੂੰ ਹੂੰ ਜੀ। ਜੀ।
ਤੇ ਅੱਜ ਜਿਹੜੀ ਥਾਣੇ ਦੇ ਨਾਲ ਹੀ ਗਲੀ ਜਾਂਦੀ ਹੈ, ਇਹਦੇ ਵਿੱਚ ਉਹਨਾਂ ਦਾ ਘਰ ਹੈਗਾ। ਅੱਗੇ ਜਾ ਕੇ ਤਾਂ ਉਹ ਕ- ਅੱਗੇ ਜਾ ਕੇ ਕਾਫੀ ਅੱਗੇ ਜਿੱਥੇ ਮਾਤਾ ਕਾਲੀ ਮਾਤਾ ਦਾ ਮੰਦਿਰ ਹੈ, ਉੱਥੇ ਜਾ ਕੇ ਦੋ ਬੰਦਿਆਂ ਨੇ ਉੱਥੇ ਸਨੈਚਿੰਗ ਕਰ ਲਈ ਸੀ ਉਹਨਾਂ ਨਾਲ।
ਜੀ।
ਇੱਕ ਬੰਦਾ ਪੈਦਲ ਸੀ, ਇੱਕ ਮੋਟਰਸਾਈਕਲ ਤੇ ਸੀਗੇ। ਸਨੈਚਿੰਗ ਬੈਗ ਉਹਨਾਂ ਦਾ ਸਨੈਚ ਕਰ ਲਿਆ, ਜਿਹੜਾ ਬੈਗ ਮਿਲਿਆ ਆ ਦਾ ਉਹਨਾਂ ਨੂੰ ਦਿਖਾ ਕੇ, ਦਾਅ ਦੀ ਧਮਕੀ ਦੇ ਕੇ ਬੈਗ ਸਨੈਚ ਕਰ ਲਿਆ ਸੀ।
ਜੀ।
ਉਹਦੇ ਵਿੱਚ ਉਹਨਾਂ ਦਾ ਕੈਸ਼ ਸੀਗਾ ਤੇ ਬਾਕੀ ਦੁਕਾਨ ਦਾ ਸਾਜੋ ਸਮਾਨ ਸੀ, ਜਿਵੇਂ ਕੋਈ ਡਾਕੂਮੈਂਟ ਸੀਗੇ, ਬਿੱਲ ਬੁੱਕਾਂ ਵਗੈਰਾ ਵਗੈਰਾ।
ਕਿੰਨੇ ਪੈਸੇ ਸੀ?
ਕਿੰਨੇ ਪੈਸੇ ਰਿਕਵਰ ਹੋਏ ਤੁਹਾਡੇ ਉਹਨਾਂ ਕੋਲੋਂ?
ਇਹ ਡੇਢ ਲੱਖ ਰੁਪਇਆ ਸੀ ਉਹਨਾਂ ਦਾ ਜੀ।
ਅੱਛਾ ਜੀ,
ਪੂਰੇ ਦੇ ਪੂਰੇ ਰਿਕਵਰ ਹੋ ਗਏ ਨੇ ਜਿਹਨੇ?
ਹਾਂ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰਿਕਵਰ ਹੋ ਗਿਆ, ਦਸ ਹਜ਼ਾਰ ਰੁਪਇਆ ਖਾ ਪੀ ਗਏ ਨੇ
ਠੀਕ ਹੈ।
ਜੀ
ਤੇ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰਿਕਵਰ ਹੋ ਗਿਆ। ਤੇ ਅਸੀਂ ਇਹ ਟਰੇਸ ਆਊਟ ਕੀਤੇ, ਫਿਰ ਨਾਮਜ਼ਦ ਕੀਤੇ, ਅਰੈਸਟ ਕੀਤੇ, then police remand ਲਿਆ ਕੇ ਇਹਨਾਂ ਦਾ ਮਾਨਯੋਗ ਅਦਾਲਤ ਪਾਸੋਂ ਇਹਨਾਂ ਤੋਂ ਰਿਕਵਰੀ ਵੀ ਕਰਾਈ ਹੈ।
ਜੀ। ਇਹ ਜਿਹੜਾ ਮੋਟਰਸਾਈਕਲ ਹੈ, ਵਾਰਦਾਤ 'ਚ ਵਰਤਿਆ ਗਿਆ ਸੀ ਜਾਂ ਕਿਸੇ ਦਾ ਵੀ ਖੋਇਆ ਹੋਇਆ ਇਹਨਾਂ ਨੇ ਜੀ?
ਨਹੀਂ, ਇਹ ਮੋਟਰਸਾਈਕਲ ਇਹਨਾਂ ਦਾ ਵੈਸੇ ਆਪਦਾ ਹੈਗਾ ਤੇ ਵਾਰਦਾਤ 'ਚ ਇਹਨਾਂ ਨੇ ਵਰਤਿਆ ਹੈਗਾ, ਅ, ਮੋਟਰਸਾਈਕਲ ਚੋਰੀ ਦਾ ਨਹੀਂ ਹੈ।
ਜੀ।
ਸਰ, ਇਹਨਾਂ ਦੋਸ਼ੀਆਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੈਗੇ ਆ ਜੀ?
ਕਿੰਨੇ ਬੰਦੇ?
ਹਾਂ ਬਿਲਕੁਲ, ਇੱਕ ਦੋਸ਼ੀ ਤੇ ਜਿਹੜਾ ਹੈਗੇ ਦੋ ਪਰਚੇ ਆ, ਇੱਕ ਤੇ ਚਾਰ ਪਰਚੇ ਹੈਗੇ।
ਜੀ, ਕਿੰਨੇ ਬੰਦੇ ਅਰੈਸਟ ਕੀਤੇ ਨੇ?
ਇਹ ਦੋ ਬੰਦੇ ਅਰੈਸਟ ਕੀਤੇ ਆ।
ਦੋ ਬੰਦੇ ਜੀ।
ਮੈਂ ਤੁਹਾਨੂੰ ਇਹ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜਾ ਸਾਡੇ ਮਾਨਯੋਗ ਸੀ ਐਮ ਸਾਹਿਬ ਤੇ ਡੀ ਜੀ ਪੀ ਸਾਹਿਬ ਵੱਲੋਂ ਯੁੱਧ ਵਿਰੁੱਧ ਨਸ਼ੇ ਵਿਰੁੱਧ ਚੱਲ ਰਿਹਾ,
ਜੀ
ਹਾਂਜੀ।
ਉਹਦੇ ਤਹਿਤ ਵੀ ਘਨੌਰ ਪੁਲਿਸ ਨੇ ਪਿਛਲੇ ਦਿਨਾਂ 'ਚ ਕਾਫੀ ਵੱਡੀ ਸਫਲਤਾ ਹਾਸਲ ਕੀਤੀ ਹੈ। ਅਸੀਂ ਤਿੰਨ ਪਰਚੇ ਦਰਜ ਕੀਤੇ ਨੇ ਪਿਛਲੇ ਤਿੰਨ ਚਾਰ ਪੰਜ ਦਿਨਾਂ ਦੇ ਵਿੱਚ।
ਜੀ।
ਅੱਛਾ।
ਪਹਿਲਾਂ ਸਾਨੂੰ ਦੋ ਸ਼ੇਖਪੁਰ ਰਾਜਪੂਤਾਂ ਹੋਏ ਨੇ, ਇੱਕ ਪੋਪੀ ਪਲਾਂਟਸ ਮਿਲੇ ਸੀ ਵੀਹ ਕਿਲੋ, ਇੱਕ ਕਾਲੀ ਖਸਖਸ ਵੀ ਮਿਲੀ ਸੀ, ਉਹ ਵੀ ਐਫ ਆਈ ਆਰ ਦਰਜ ਕੀਤੀ ਅਸੀਂ, ਐਡਿਕਟ ਸੀ ਬੰਦਾ।
ਜੀ।
ਤੇ ਕੱਲ੍ਹ ਵੀ ਸਾਨੂੰ ਲਾਛੜੂ ਕਲਾਂ ਤੋਂ ਅਫੀਮ ਬਰਾਮਦ ਹੋਈ ਹੈ, ਇਹ ਵੀ ਸਾਨੂੰ ਸੇਫ ਪੰਜਾਬ ਤੇ ਇਨਫੋਰਮੇਸ਼ਨ ਆਈ ਸੀਗੀ।
ਕਿੰਨੀ ਅਫੀਮ ਬਰਾਮਦ ਹੋਈ ਹੈ?
ਤੇ ਚਾਰ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਉਹ ਲੇਡੀਜ਼ ਮੌਕੇ ਤੇ ਅਰੈਸਟ ਕੀਤੀ ਗਈ ਹੈ ਤੇ ਉਹਦਾ ਲੜਕਾ ਜਿਹੜਾ ਮੰਗਤ ਸਿੰਘ ਹੈ ਭਗੌੜਾ ਹੈਗਾ, ਉਹਨੂੰ ਵੀ ਜਲਦੀ ਅਰੈਸਟ ਕਰ ਲਿਆ।
ਜੀ। ਇਹ ਦੋਸ਼ੀ ਕਿੱਥੇ ਦੇ ਨੇ ਸਰ? ਇੱਥੇ ਦੇ ਨੇ, ਘਨੌਰ ਦੇ ਨੇ ਜਾਂ ਕਿਤੇ ਬਾਹਰ ਤੋਂ?
ਇਹ ਜਿਹੜੇ ਸ਼ਰਮਾ ਕਰਿਆਨਾ ਵਾਲੇ,
ਜੀ ਜੀ।
ਹਾਂਜੀ।
ਹਾਂ, ਇਹ ਦੋਨੋਂ ਦੋਸ਼ੀ ਇੱਥੋਂ ਦੇ ਲੋਕਲ ਹੀ ਨੇ। ਇੱਕ ਤਾਂ ਲੋਕਲ ਘਨੌਰ ਦਾ ਹੀ ਹੈਗਾ ਤੇ ਦੂਸਰਾ ਹਰਪਾਲਾ ਪਿੰਡ ਆ, ਉਹ ਵੀ ਥਾਣੇ ਘਨੌਰ ਦਾ ਪਿੰਡ ਹੀ ਹੈ, ਉੱਥੋਂ ਦਾ ਰਹਿਣ ਵਾਲਾ।
ਜੀ ਜੀ। ਜੀ।